ਉੱਥੇ ਬੰਦ ਹੋ ਰੱਸੀਆਂ।
ਗੱਡੀ ਤੇਰੇ
ਸਾਡੇ ਨੌਜਵਾਨ ਵੀਰ, ਅਸੀਂ ਆਪਦੇ ਪਿੰਡਾਂ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੇ ਪਿਆਰ ਪ੍ਰਤੀ, ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਪ੍ਰਤੀ ਲੋਕਾਂ ਦੇ ਵਿੱਚ ਜਾਵਾਂਗੇ ਤੇ ਘਰ ਘਰ ਤੱਕ ਸ੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਬਾਰੇ ਦੱਸਾਂਗੇ। ਇਲੈਕਸ਼ਨ ਆ, ਆਮ ਆਦਮੀ ਪਾਰਟੀ ਨੇ ਦਾਸ ਨੂੰ ਉਮੀਦਵਾਰ ਬਣਾਇਆ ਲੋਕ ਸਭਾ ਖਡੂਰ ਸਾਹਿਬ ਤੋਂ। ਲੋਕਾਂ ਦੇ ਕੋਲ ਪਹੁੰਚ ਬਣਾ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਪ੍ਰਚਾਰ ਕਰਾਂਗੇ ਤੇ ਜਿਹੜਾ ਕਿਲ੍ਹਾ ਆ ਖਡੂਰ ਸਾਹਿਬ ਲੋਕ ਸਭਾ ਦਾ, ਇਹਨੂੰ ਸਰ ਕਰਾਂਗੇ।
ਕਹਿਣਾ ਚਾਹੋਗੇ ਅੱਜ ਜਿਹੜਾ ਮੋਟਰਸਾਈਕਲ ਰੋਡ ਸ਼ੋਅ ਕੱਢਿਆ ਜਾ ਰਿਹਾ?
ਅੱਜ ਜੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਹੱਕ ਵਿੱਚ ਰੋਡ ਸ਼ੋਅ ਪੱਟੀ ਤੋਂ ਕੱਢਣ ਜਾ ਰਹੇ ਆ ਜੀ। ਆ ਪੱਟੀ ਤੋਂ, ਇੱਥੋਂ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਵਾਇਆ ਪੱਟੀ ਮੋੜ, ਹਰੀਕੇ, ਸਰਹਾਲੀ, ਨੌਸ਼ਹਿਰਾ ਪੰਨੂਆਂ ਤੋਂ ਹੁੰਦੇ ਹੋਏ ਫਿਰ ਪੱਟੀ ਵਾਪਸ ਵੇ ਪੱਟੀ ਵਾਪਸ ਪਹੁੰਚਾਂਗੇ। ਲੋਕਾਂ 'ਚ ਭਾਰੀ ਉਤਸ਼ਾਹ ਵਾ, ਤੁਸੀਂ ਵੇਖ ਰਹੇ ਹੋ, ਆਪ ਮੁਹਾਰੇ ਲੋਕ ਗੱਡੀਆਂ ਮੋਟਰਸਾਈਕਲ ਲੈ ਕੇ ਪਹੁੰਚ ਰਹੇ ਆ। ਭਾਰੀ ਬਹੁਮਤ ਨਾਲ ਮੰਤਰੀ ਸਾਹਿਬ ਇੱਥੋਂ ਪੱਟੀ ਹਲਕੇ ਤੋਂ ਤੇ ਖਡੂਰ ਸਾਹਿਬ ਹਲਕੇ ਤੋਂ ਜਿੱਤਣਗੇ।
ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ?
ਨੌਜਵਾਨਾਂ 'ਚ ਵੇਖੋ ਜੀ, ਤੁਹਾਡੇ ਸਾਹਮਣੇ ਆ, ਨੌਜਵਾਨ ਆਪ ਮੁਹਾਰੇ ਝੰਡੇ ਲਾ ਕੇ ਮੋਟਰਸਾਈਕਲਾਂ ਤੇ ਪਹੁੰਚੇ ਹੋਏ ਆ ਰੈਲੀ ਦੇ ਵਿੱਚ। ਬਾਈਕ ਰੈਲੀ ਸ਼ੁਰੂ ਕਰਨ ਲੱਗੇ ਆ ਜੀ।
ਉੱਥੇ ਬੰਦ ਹੋ ਰੱਸੀਆਂ।
ਗੱਡੀ ਤੇਰੇ ਸਾਡੇ ਨੌਜਵਾਨ ਵੀਰ, ਅਸੀਂ ਆਪਦੇ ਪਿੰਡਾਂ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੇ ਪਿਆਰ ਪ੍ਰਤੀ, ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਪ੍ਰਤੀ ਲੋਕਾਂ ਦੇ ਵਿੱਚ ਜਾਵਾਂਗੇ ਤੇ ਘਰ ਘਰ ਤੱਕ ਸ੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਬਾਰੇ ਦੱਸਾਂਗੇ। ਇਲੈਕਸ਼ਨ ਆ, ਆਮ ਆਦਮੀ ਪਾਰਟੀ ਨੇ ਦਾਸ ਨੂੰ ਉਮੀਦਵਾਰ ਬਣਾਇਆ ਲੋਕ ਸਭਾ ਖਡੂਰ ਸਾਹਿਬ ਤੋਂ। ਲੋਕਾਂ ਦੇ ਕੋਲ ਪਹੁੰਚ ਬਣਾ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਪ੍ਰਚਾਰ ਕਰਾਂਗੇ ਤੇ ਜਿਹੜਾ ਕਿਲ੍ਹਾ ਆ ਖਡੂਰ ਸਾਹਿਬ ਲੋਕ ਸਭਾ ਦਾ, ਇਹਨੂੰ ਸਰ ਕਰਾਂਗੇ।
ਕਹਿਣਾ ਚਾਹੋਗੇ ਅੱਜ ਜਿਹੜਾ ਮੋਟਰਸਾਈਕਲ ਰੋਡ ਸ਼ੋਅ ਕੱਢਿਆ ਜਾ ਰਿਹਾ?
ਅੱਜ ਜੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਹੱਕ ਵਿੱਚ ਰੋਡ ਸ਼ੋਅ ਪੱਟੀ ਤੋਂ ਕੱਢਣ ਜਾ ਰਹੇ ਆ ਜੀ। ਆ ਪੱਟੀ ਤੋਂ, ਇੱਥੋਂ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਵਾਇਆ ਪੱਟੀ ਮੋੜ, ਹਰੀਕੇ, ਸਰਹਾਲੀ, ਨੌਸ਼ਹਿਰਾ ਪੰਨੂਆਂ ਤੋਂ ਹੁੰਦੇ ਹੋਏ ਫਿਰ ਪੱਟੀ ਵਾਪਸ ਵੇ ਪੱਟੀ ਵਾਪਸ ਪਹੁੰਚਾਂਗੇ। ਲੋਕਾਂ 'ਚ ਭਾਰੀ ਉਤਸ਼ਾਹ ਵਾ, ਤੁਸੀਂ ਵੇਖ ਰਹੇ ਹੋ, ਆਪ ਮੁਹਾਰੇ ਲੋਕ ਗੱਡੀਆਂ ਮੋਟਰਸਾਈਕਲ ਲੈ ਕੇ ਪਹੁੰਚ ਰਹੇ ਆ। ਭਾਰੀ ਬਹੁਮਤ ਨਾਲ ਮੰਤਰੀ ਸਾਹਿਬ ਇੱਥੋਂ ਪੱਟੀ ਹਲਕੇ ਤੋਂ ਤੇ ਖਡੂਰ ਸਾਹਿਬ ਹਲਕੇ ਤੋਂ ਜਿੱਤਣਗੇ।
ਨੌਜਵਾਨਾਂ।
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ?
ਨੌਜਵਾਨਾਂ 'ਚ ਵੇਖੋ ਜੀ, ਤੁਹਾਡੇ ਸਾਹਮਣੇ ਆ, ਨੌਜਵਾਨ ਆਪ ਮੁਹਾਰੇ ਝੰਡੇ ਲਾ ਕੇ ਮੋਟਰਸਾਈਕਲਾਂ ਤੇ ਪਹੁੰਚੇ ਹੋਏ ਆ ਰੈਲੀ ਦੇ ਵਿੱਚ। ਬਾਈਕ ਰੈਲੀ ਸ਼ੁਰੂ ਕਰਨ ਲੱਗੇ ਆ ਜੀ।